ਰੇ ਪੰਦਾ ਮਜ਼ਾਰਾ ਕਰਦੇ ਹੋਏ ਤਖਤਾਂ ਦੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਆਕਾਗਤ ਸਾਹਿਬ ਦੇ ਜਥੇਦਾਰ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੋਨਾਂ ਨੂੰ ਸੇਵਾ ਮੁਕਤੀ ਕੱਲ ਦਿੱਤੀ ਗਈ ਹੈ ਔਰ ਇਹ ਜਬਰੀ ਸੇਵਾ ਮੁਕਤੀ ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਵੀ ਇਸੇ ਤਰ੍ਹਾਂ ਫਾਰਕ ਕੀਤਾ ਗਿਆ ਸੀ ਸੇਵਾਤ ਅੱਲੀ ਵਾਰਤਾ ਨਹੀਂ ਹੋਇਆ ਕਿ ਜਥੇਦਾਰਾਂ ਨੂੰ ਬੇਇੱਜ਼ਤ ਕਰਕੇ ਅਪਮਾਨਿਤ ਕਰਕੇ ਸੇਵਾ ਮੁਕਤ ਕੀਤਾ ਗਿਆ ਇਸ ਤੋਂ ਪਹਿਲਾਂ ਭਾਈ ਰঞ্জੀਤ ਸਿੰਘ ਗਿਆਨੀ ਜੁਗਿੰਦਰ ਸਿੰਘ ਬਦੰਤੀ ਜੀ ਭਾਈ ਜਸਬੀਰ ਸਿੰਘ ਰੋਡੇ ਔਰ ਹੋਰ ਵੀ ਜਿਹੜੇ ਜਥੇਦਾਰ ਸਾਹਿਬ ਸੀਗੇ ਤਖਤਾਂ ਦੇ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਅਪਮਾਨਿਤ ਕਰਕੇ ਰਸਵਾ ਕਰਕੇ ਖਾਰ ਭੇਜਿਆ ਗਿਆ ਸੀ। ਔਰ ਲੰਮੇ ਸਮੇਂ ਤੋਂ ਕੌਮ ਇਸ ਦਾ ਕੋਈ ਪਰਮਾਨੈਂਟ ਹੱਲ ਲੱਭਣ ਦੀ ਤਲਾਸ਼ ਕਰਨ ਦੀ ਜद्दोजहद ਕਰ ਰਹੀ ਹੈ ਔਰ ਇਸ ਬਾਬਤ ਬਹੁਤ ਸਾਰੇ ਜਥੇਦਾਰ ਬਹੁਤ ਸਾਰੇ ਸ਼ਰੋਨੀ ਕਮੇਟੀ ਦੇ ਅਹੁਦੇਦਾਰ ਪ੍ਰਧਾਨਾਂ ਨੂੰ ਕਿਹਾ ਗਿਆ ਬਹੁਤ ਵਾਰ ਇਸ ਬਾਬਤ ਮੈਮੋਰੰਡਮ ਦਿੱਤੇ ਗਏ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਇਸ ਦਾ ਕੋਈ ਅਸਰ ਨਹੀਂ ਹੋਇਆ। ਔਰ ਉਹਦਾ ਕਾਰਨ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਲਾਉਣ ਵਾਲੀ ਜਿਹੜੀ ਅਕਾਲੀ ਪਾਰਟੀ ਅਕਾਲੀ ਦਲ ਹੈ ਉਹ ਆਪਣੀ ਮੋਨੋਪੋਲੀ ਜਿਹੜੀ ਹੈ ਜਥੇਦਾਰਾਂ ਦੇ ਉੱਤੋਂ ਖਤਮ ਨਹੀਂ ਕਰਨਾ ਚਾਹੁੰਦੀ। ਉਹ ਜਥੇਦਾਰਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣ ਦੀ ਜਿਹੜੀ ਉਹਨਾਂ ਦੀ ਮਾਈਂਡ ਸੈਟ ਹੈ। ਉਸੇ ਮਾਈਂਡ ਸੈਟ ਤਹਿਤ ਉਹ ਜਥੇਦਾਰਾਂ ਦੇ ਨਿਯੁਕਤੀ ਸੇਵਾ ਮੁਕਤੀ ਕਾਰਜ ਖੇਤਰ ਤੇ ਅਧਿਕਾਰ ਖੇਤਰ ਬਾਰੇ ਚੁੱਪ ਕੋਈ ਵਿਧਿ ਵਿਵਧਾਨ ਨਹੀਂ ਹੈ ਕੋਈ ਵੀ ਇਸ ਤੇ ਰੂਲਸ ਐਂਡ ਰੈਗੂਲੇਸ਼ਨਸ ਨਹੀਂ ਹੈ ਔਰ ਜੋ ਕੱਲ ਹੋਇਆ ਉਹ ਸਿੱਖ ਹਿਸਟਰੀ ਦੇ ਵਿੱਚ ਇੱਕ ਬਲੈਕ ਚੈਪਟਰ ਕਾਲਾ ਅਧਿਆਇ ਹੈ ਜੋ ਕੱਲ ਹੋਇਆ ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਕੌਮ ਨੂੰ ਬਾਰ-ਬਾਰ ਸ਼ਰਮਸਾਰ ਕਰਦੀਆਂ ਆ ਰਹੀਆਂ ਨੇ ਔਰ ਅਸੀਂ ਸਮਝਦੇ ਹਾਂ ਕਿ ਇਹਦੀ ਬੁਨਿਆਦੀ ਜਿਹੜੀ ਗੱਲ ਆ ਉਹ ਹੈ ਕਿ ਵਿਧੀ ਵਿਦਾਨ ਤੇ ਸੇਵਾ ਨਿਯਮ ਦੀ ਅਨਹੋਂਦ ਤੇ ਅਜੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਸ ਦੇ ਜਿਹੜੇ ਆਕਾ ਨੇ ਪੋਲਿਟੀਕਲ ਆਕਾ ਸ਼੍ਰੋਮਣੀ ਕਾ ਲੀਦਲ ਉਹ ਇਸ ਪਾਸੇ ਧਿਆਨ ਦੇਣ ਨੂੰ ਤਿਆਰ ਨਹੀਂ ਹੈ ਔਰ ਬੜੀ ਬੇਸ਼ਰਮੀ ਦੇ ਨਾਲ ਕੱਲ ਉਹਨਾਂ ਨੇ ਆਪਣੀ ਹੈਂਕਰ ਤੇ ਹੌਮੇ ਦਾ ਮੁਜ਼ਹਿਰਾ ਕੀਤਾ ਪੂਰੀ ਤਾਨਾਸ਼ਾਹ ਤਰੀਕੇ ਦੇ ਨਾਲ ਕੱਲ ਜਥੇਦਾਰਾਂ ਨੂੰ ਲਾਇਆ ਗਿਆ ਦੋਦ ਸੰਬਰ ਨੂੰ ਆਪਣੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਥੀਆਂ ਸਮੇਤ ਆਪਣੇ ਪਹਿਲੇ ਗੁਨਾਹ ਤੇ ਮਾਫ ਕਰਵਾ ਲੇ ਪਰ ਅਗੋਂ ਨਵੇਂ ਗੁਨਾਹ ਕਰਨ ਦੇ ਰਾਹ ਪੈ ਗਿਆ ਔਰ ਇਹ ਕੱਲ ਗੁਨਾਹ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਗੁਨਾਹ ਕਰਵਾਇਆ ਗਿਆ ਔਰ ਜੋ ਕੱਲ ਹੋਇਆ ਇਸ ਦੇ ਉੱਤੇ ਕਲੀਅਰ ਕੱਟ ਸੁਖਬੀਰ ਸਿੰਘ ਬਾਦਲ ਤੇ ਉਹਦੀ ਜੁੰਡਲੀ ਦੀ ਛਾਪ ਨਜ਼ਰ ਆ ਰਹੀ ਹੈ ਕਾਰਨ ਕੀ ਹੈ ਇੱਕ ਤਾਂ ਬੜਾ ਸਿੱਧਾ ਕਾਰਨ ਹੈ ਜੋ ਹਰ ਸਿੱਖ ਨੂੰ ਸਮਝ ਵੀ ਪੈਂਦਾ ਔਰ ਉਹਨਾਂ ਨੂੰ ਅਕਾਲੀ ਦਲ ਦਾ ਜਿਹੜਾ ਪਿਛਲਾ ਇਤਿਹਾਸ ਹੈ ਉਹਦੇ ਬਾਰੇ ਵੀ ਪਤਾ ਹੈ ਕਿ 2 ਦਸੰਬਰ ਦੇ ਜਿਹੜੇ ਫੈਸਲੇ ਹੋਏ ਨੇ ਅਕਾਲ ਤਖਤ ਦੀ ਫਸੀਲ ਤੋਂ ਉਸ ਦੀ ਬਲੀ ਚੜਾਈ ਗਏ ਨੇ ਤਿੰਨੇ ਜਨਦਾਤ ਗਿਆਨੀ ਹਰਪ੍ਰੀਤ ਸਿੰਘ ਗਿਆਨੀ ਰਗਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਤਿੰਨਾਂ ਨੂੰ ਬਦਲੇ ਦੀ ਭਾਵਨਾ ਦੇ ਨਾਲ ਬਾਹਰ ਕੀਤਾ ਗਿਆ ਔਰ ਉਹਨਾਂ ਤੇ ਦੋਸ਼ ਬੜੇ ਬੇਬੁਨਿਆਦ ਹਲਕੇ ਦਰਜੇ ਦੇ ਔਰ ਮਨ ਘਟ ਤੋਂ ਨਾ ਦੇ ਉੱਤੇ ਲਾਏ ਗਏ ਇਹ ਸਾਰੇ ਦੋਸ਼ 2 ਦਸੰਬਰ ਤੋਂ ਪਹਿਲਾਂ ਕਿਸੇ ਜਥੇਦਾਰ ਦੇ ਵਿੱਚ ਅਕਾਲੀ ਦਲ ਨੂੰ ਨਹੀਂ ਦਿਖੇ ਸ਼੍ਰੋਮਣੀ ਕਮੇਟੀ ਨੂੰ ਨਹੀਂ ਦਿਖੇ 2 ਦਸੰਬਰ ਤੋਂ ਬਾਅਦ ਹੀ ਸਾਰੇ ਜਿਹੜੇ ਦੋਸ਼ ਨੇ ਜਿਹੜੇ ਉਹਨਾਂ ਦੀਆਂ ਗਲਤੀਆਂ ਨੇ ਜਿਹੜੇ ਉਹਨਾਂ ਦੇ ਅਬਗੋ ਨੇ ਉਹ ਇਹਨਾਂ ਨੂੰ ਦਿਖਨੇ ਸ਼ੁਰੂ ਹੋਏ ਨੇ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਹੋਏ ਨੇ ਉਨੇ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਉਸ ਦੀ ਆਵਾ ਨੂੰ ਮੁੜ ਬਹਾਲ ਕੀਤਾ ਸੀ ਬਟ ਇਹ ਗੱਲ ਨਾ ਤਾਂ ਅਕਾਲੀ ਦਲ ਨੂੰ ਡਾਈਜੈਸਟ ਹੋਈ ਤੇ ਨਾ ਸੁਖਬੀਰ ਸਿੰਘ ਬਾਦਲ ਨੂੰ ਹੋਈ ਔਰ ਜੋ ਕੁਝ ਕੱਲ ਕੀਤਾ ਗਿਆ ਉਹ ਪੂਰੇ ਹੰਕਾਰ ਔਰ ਹਉਮੈ ਦੇ ਉੱਤੇ ਕੀਤਾ ਗਿਆ ਔਰ ਪੂਰੇ ਖਾਲਸਾ ਪੰਥ ਨੂੰ ਵੰਗਾਰ ਕੇ ਕੀਤਾ ਗਿਆ ਔਰ ਇਹ ਟੱਚ ਜਾਣ ਕੇ ਕੀਤਾ ਗਿਆ ਹੁਣ ਸਵਾਲ ਖਾਲਸਾ ਪੰਥ ਤੇ ਹੈ ਕਿ ਉਹਨੇ ਇਸ ਦਾ ਜਵਾਬ ਕਿਸ ਤਰੀਕੇ ਦੇ ਨਾਲ ਦੇਣ ਇਹ ਸਿਸਟਮ ਨੂੰ ਕਿਵੇਂ ਬਦਲਣਾ ਹੈ। ਔਰ ਦੇਖੋ ਇੱਕਲ ਹੋ ਰਿਹਾ ਹੈ। ਨਾਲ ਦੇ ਨਾਲ ਕੱਲ ਨਵੇਂ ਜਥੇਦਾਰ ਦੀ ਚੋਣ ਹੋਈ। ਉਸੇ ਸਿਸਟਮ ਨੇ ਚੋਣ ਕੀਤੀ ਹੈ। ਉਸੇ ਮਾਈਂਡਸੈਟ ਨੇ ਚੋਣ ਕੀਤੀ ਹੈ। ਬਿਨਾ ਪੰਥ ਨੂੰ ਭਰੋਸੇ 'ਚ ਲਿਆ ਬਿਨਾ ਪੰਥ ਦੀ ਆਗਿਆ ਦੇ ਉਸੇ ਸਿਸਟਮ ਨੇ ਨਵਾਂ ਜਥੇਦਾਰ ਦੀ ਚੋਣ ਕੀਤੀ ਹੈ। ਗਿਆਨੀ ਕੁਲਦੀਪ ਸਿੰਘ ਯਾਨੀ ਕੁਲਦੀਪ ਸਿੰਘ ਗੜਗੜ ਨੂੰ ਉਹਨਾਂ ਬਾਰੇ ਜੋ ਪੜਿਆ ਅਖਬਾਰ ਦੇ ਵਿੱਚ ਯੰਗ ਨੇ ਸਿੱਖ ਪ੍ਰਚਾਰਕ ਨੇ ਪੜ੍ਹੇ ਲਿਖੇ ਨੇ ਸਿੱਖ ਮਿਸ਼ਨਰੀ ਕਾਲਜ ਦੀ ਉਹਨਾਂ ਦੀ ਪੜ੍ਹਾਈ ਹੈ ਐਮਏ ਉਹਨਾਂ ਨੇ ਕੀਤੀ ਹੈ ਬਹੁਤ ਵਧੀਆ ਗੱਲ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇ EMPLOYEES ਨਹੀਂ ਹੈਗੇ ਵਧੀਆ ਗੱਲ ਹੈ ਇਹ ਚੰਗੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEES ਨਹੀਂ ਹੈਗੇ ਬੜੇ ਲਿਖੇ ਨੌਜਵਾਨ ਨੇ ਇਹ ਵੀ ਚੰਗੀ ਗੱਲ ਹੈ ਪਰ ਸਵਾਲ ਉਹਨਾਂ ਦੀ ਨੀਚੀ ਸ਼ਖਸੀਅਤ ਦਾ ਨਹੀਂ ਹੈ ਤੇ ਉਹ ਬਹੁਤ ਚੰਗੇ ਹੋ ਸਕਦੇ ਹਨ ਉਹ ਕੌਮ ਦੇ ਲਈ ਕੋਈ ਚੰਗਾ ਵੀ ਕਰ ਸਕਦੇ ਹਨ ਆਉਣ ਵਾਲੇ ਵਕਤ ਵਿੱਚ ਬਟ ਸਾਡੇ ਲਈ ਇੱਕ ਜਿਹੜਾ ਸਵਾਲ ਹੈ ਖੜਾ ਹੁੰਦਾ ਸਾਹਮਣੇ ਉਹ ਹੈ ਕਿ ਜਿਸ ਸਿਸਟਮ ਨੇ ਉਹਨਾਂ ਨੂੰ ਪੈਦਾ ਪੈਦਾ ਕੀਤਾ ਹੈ ਜਿਸ ਸਿਸਟਮ ਨੇ ਉਹਨਾਂ ਦੀ ਚੋਣ ਕੀਤੀ ਹੈ ਉਹ ਸਿਸਟਮ ਹਰ ਵਾਰ ਜਥੇਦਾਰਾਂ ਨੂੰ ਨਿਰਾਦਰ ਕਰਦਾ ਆ ਰਿਹਾ ਉਹਨਾਂ ਨੂੰ ਬੇਪੱਤ ਕਰਦਾ ਆ ਰਿਹਾ ਔਰ ਅਗਰ ਇਹਨਾਂ ਦੀ ਸ਼ਖਸੀਅਤ ਨਿਰਵਿਵਾਦਤ ਹੈ ਵੀ ਪਿਛੋਕੜ 'ਚ ਸਾਨੂੰ ਕੋਈ ਐਸੀ ਗੱਲ ਨਹੀਂ ਨਜ਼ਰ ਆਈ ਕਿ ਇਹਨਾਂ ਦੇ ਨਾਲ ਕੋਈ ਵਿਵਾਦ ਜੁੜਿਆ ਹੋਵੇ ਬਟ ਇਹਨਾਂ ਦੀ ਨਿਰਵਿਵਾਦਤ ਸ਼ਖਸੀਅਤ ਨੂੰ ਵੀ ਜਿਸ ਤਰੀਕੇ ਦੇ ਨਾਲ ਬਾਦਲ ਗਿਆ ਨੇ ਚੋਣ ਕੀਤੀ ਹੈ ਬਿਨਾ ਕੌਮ ਨੂੰ ਭਰੋਸੇ ਚ ਲਾਇਆ ਉਹਨਾਂ ਨੇ ਇਹਨਾਂ ਦੀ ਸ਼ਖਸੀਅਤ ਨੂੰ ਵੀ ਵਿਵਾਦਤ ਕਰ ਦਿੱਤਾ ਹੈ ਪਿਛਲੇ ਲੰਮੇ ਸਮੇਂ ਤੋਂ ਖਾਸ ਤੌਰ ਤੇ ਜਦੋਂ ਦਾ ਸਰਬਤ ਖਾਲਸਾ ਚੱਬੇ ਵਿਕੇ ਹੋਇਆ ਜਿਹੜਾ ਪੰਥਕ ਇਕੱਠ ਹੋਇਆ ਸੀ ਜਦੋਂ ਜਥੇਦਾਰ ਪੈਰਲਲ ਜਥੇਦਾਰ ਨਿਯੁਕਤ ਕੀਤੇ ਗਏ ਉਸ ਤੋਂ ਬਾਅਦ ਜਥੇਦਾਰਾਂ ਦੀ ਪਦਵੀ ਨੂੰ ਲੈ ਕੇ ਇੱਕ ਬਹੁਤ ਵੱਡਾ ਬਖੇੜਾ ਖੜਾ ਕੀਤਾ ਗਿਆ ਸੀ ਦੋ ਦੋ ਜਥੇਦਾਰ ਕੌਮ ਨੇ ਇੱਕੋ ਸਮੇਂ ਤੇ ਪ੍ਰਵਾਨ ਕੀਤੇ ਸੀ ਔਰ ਮੈਂ ਸਮਝਦਾ ਕਿ ਜਿਹੜੀ ਕਲ ਨਿਯੁਕਤੀ ਹੋਈ ਹੈ ਮੈਂ ਉਹਨਾਂ ਉਹਨਾਂ ਦੇ ਨਿੱਜੀ ਤੌਰ ਤੇ ਉਹਨਾਂ ਤੇ ਉੱਤੇ ਕੋਈ ਕਮੈਂਟ ਨਹੀਂ ਕਰ ਰਿਹਾ ਬਟ ਬਤੌਰ ਜਥੇਦਾਰ ਜਿਵੇਂ ਕੱਲ ਉਹਨਾਂ ਦੀ ਨਿਯੁਕਤੀ ਬਾਦਲਕਿਆ ਨੇ ਕੀਤੀ ਹੈ ਔਰ ਬਿਨਾ ਕਿਸੇ ਵਿਧੀ ਵਿਧਾਨ ਤੋਂ ਕੀਤੀ ਹੈ ਬਿਨਾ ਪੰਥ ਨੂੰ ਭਰੋਸੇ ਚਲੇ ਕੀਤੀ ਹੈ ਉਸ ਨਿਰਵਿਵਾਦ ਸਖਸ਼ੀਤ ਨੂੰ ਵੀ ਇਹਨਾਂ ਨੇ ਵਿਵਾਦਤ ਕਰ ਦਿੱਤਾ ਉਸ ਸਖਸ਼ੀਤ ਨੂੰ ਵੀ ਇੱਕ ਕੌਮ ਦੇ ਵੱਡੇ ਹਿੱਸੇ ਨੇ ਪ੍ਰਵਾਨ ਨਹੀਂ ਕਰਨਾ ਜਿਵੇਂ ਕਿ ਪਹਿਲੇ ਜਥੇਦਾਰ ਪ੍ਰਵਾਨ ਨਹੀਂ ਨਹੀਂ ਹੋ ਰਹੇ ਸੀਗੇ ਸੋ ਬਾਦਲਕਿਆ ਨੇ ਇੱਕ ਵਾਰ ਫਿਰ ਜਥੇਦਾਰਾਂ ਦੀ ਪਦਵੀ ਨੂੰ ਇੱਕ ਮਜ਼ਾਕ ਦਾ ਕੇਂਦਰ ਬਣਾ ਲਿਆ ਔਰ ਗਿਆਨੀ ਰਗਵੀਰ ਸਿੰਘ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹ ਉਹਨਾਂ ਦੇ ਉੱਤੇ ਦੋਸ਼ ਲਾਏ ਗਏ ਨੇ ਉਹ ਨਾਲ ਦੇ ਨਾਲ ਹੈੱਡ ਗ੍ਰੰਥੀ ਦਰਬਾਰ ਸਾਹਿਬ ਵੀ ਨੇ ਔਰ ਦੇਖੋ ਜਥੇਦਾਰ ਦੀ ਪਦਵੀ ਤੋਂ ਫਾਰਕ ਕਰਨ ਲਈ ਉਹਨਾਂ ਨੂੰ ਕਿਹਾ ਗਿਆ ਕਿ ਹੀ ਇਜ਼ ਅਨਫਿਟ ਕਮਾਲ ਦੀ ਗੱਲ ਹੈ ਕਿ ਜਥੇਦਾਰ ਇਸੇ ਜਥੇਦਾਰ ਰਗਵੀਰ ਸਿੰਘ ਨੇ ਅਕਾਲ ਤਖਤ ਦੀ ਫਸੀਲ ਤੋਂ ਅਕਾਲੀਆਂ ਨੂੰ ਪੋਲੀਟੀਕਲੀ ਅਨਫਿਟ ਘਰਾੜ ਦਿੱਤਾ ਸੀ ਤੇ ਜਿਹੜੇ ਪੋਲੀਟੀਕਲੀ ਅਨਫਿਟ ਨੇ ਉਹਨਾਂ ਨੇ ਜਥੇਦਾਰ ਨੂੰ ਅਨਫਿਟ ਘਰਾੜ ਦੇ ਕੇ ਬਾਅਦ ਬਾਰدار ਉਸਤਾ ਦਿਖਾ ਦਿੰਦਾ ਹੈ ਦੇਖੋ ਇਹ ਇਹ ਸਤਮ ਦੀ ਗੱਲ ਹੈ ਇਹ ਇਹ ਦੁਖਦਾਈ ਗੱਲ ਹੈ ਜਿਹੜੀ ਜਿਹੜੀ ਗੱਲ ਵਾਫਰੀ ਹੈ ਕੌਮ ਦੇ ਅਕੇ ਸੋ ਜਥੇਦਾਰ ਜਿਹੜੇ ਕੱਲ ਫਾਰਕ ਕੀਤੇ ਗਏ ਨੇ ਉਹ ਦਰਬਾਰ ਸਾਹਿਬ ਦੇ ਹੈਡ ਗ੍ਰੰਥੀ ਵੀ ਨੇ ਔਰ ਜੇ ਉਹ ਜੇਕਰ ਉਹ ਅਗਵਾਈ ਦੇ ਸਮਰੱਥ ਨਹੀਂ ਹੈ ਤੇ ਕੀ ਉਹ ਧਾਰਮਿਕ ਤੌਰ ਤੇ ਏਡੀ ਵੱਡੀ ਪਦਵੀ ਦੇ ਸਮਰੱਥ ਹਨ ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ ਤੋ ਸਵਾਲ ਇਹ ਹੈ ਕਿ ਗੱਲ ਅਸੀਂ ਫੇਰ ਉੱਥੇ ਆਉਂਨੇ ਆ ਕਿ ਜੋ ਗੱਲ ਸਿਸਟਮ ਵਾਪਰਿਆ ਇਹ ਸਿਸਟਮ ਬਹੁਤ ਦੇਰ ਤੋਂ ਰੱਦ ਹੋ ਚੁੱਕਾ ਹੈ ਇਹ ਸਿਸਟਮ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ ਇਸੇ ਕਰਕੇ ਹੀ ਜਥੇਦਾਰ ਦੀ ਪਦਵੀ ਪਿਛਲੇ ਬੜੀ ਦੇਰ ਤੋਂ ਵਿਵਾਦ ਚੱਲਦੀ ਆ ਰਹੀ ਹੈ ਔਰ ਗਿਆਨੀ ਗੁਰਵਚਨ ਸਿੰਘ ਗਿਆਨੀ ਪੂਰਨ ਸਿੰਘ ਉਹਨਾਂ ਦੇ ਕਈ ਫੈਸਲਿਆਂ ਨੇ ਬਹੁਤ ਵੱਡੇ ਬਖੇੜੇ ਖੜੇ ਕੀਤੇ ਨੇ ਔਰ ਬਹੁਤ ਦੇਰ ਤੋਂ ਕੌਮ ਇਸ ਗੱਲ ਨੂੰ ਤੋਬਾ ਕਰ ਚੁੱਕੀ ਹੈ ਕਿ ਅਸੀਂ ਇੱਕ ਪਾਰਟੀ ਵੱਲੋਂ ਪਾਪੇਗੇ ਜਥੇਦਾਰ ਪ੍ਰਵਾਨ ਨਹੀਂ ਕਰਦੇ ਕਿਉਂਕਿ ਜਥੇਦਾਰ ਦੇ ਜਿਹੜਾ ਫੈਸਲੇ ਨੇ ਜਥੇਦਾਰ ਦੇ ਜਿਹੜੇ ਆਦੇਸ਼ ਨੇ ਜਥੇਦਾਰ ਦੇ ਜਿਹੜੇ ਗੁਰਮਤੇ ਨੇ ਉਹ ਪੂਰੀ ਸਿੱਖ ਡਾਇਸਪੋਰਾ ਪੂਰੀ ਸਿੱਖ ਕੌਮ ਦੇ ਉੱਤੇ ਪ੍ਰਭਾਵਿਤ ਕਰਦੇ ਨੇ ਪੂਰੀ ਸਿੱਖ ਕੌਮ ਨੂੰ ਪਲਾਵੇ ਵਿੱਚ ਲੈਂਦੇ ਨੇ ਔਰ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਨਮਰਜ਼ੀ ਦੇ ਨਾਲ ਆਪ ਖੁਦਰੇਪੰਦ ਦੇ ਨਾਲ ਜਥੇਦਾਰਾਂ ਨੂੰ ਲਾ ਰਹੀ ਹੈ ਤੇ ਨਵੇਂ ਲਾ ਰਹੀ ਹੈ ਸੋ ਇਸ ਗੱਲ ਨੇ ਫਿਰ ਇੱਕ ਵਾਰ ਮੋਲ ਲਈ ਹੈ ਕਿ ਅਕਾਲੀ ਦਲ ਖਾਸ ਤੌਰ ਤੇ ਜਿਹੜਾ ਬਾਦਲ ਕਿਆਂ ਵਾਲਾ ਕਾਲੀ ਦੱਲਾ ਉਹਨੇ ਅਕਾਲ ਤਖਤ ਸੈਬ ਦੀ ਜਿਹੜੀ ਸਰਵੋੱਚਤਾ ਉਸ ਨੂੰ ਕੱਲੀ ਢਾ ਹੀ ਨਹੀਂ ਲਾਈ ਉਸ ਨੂੰ ਉਸ ਨੂੰ ਟਿੱਛ ਜਾਣਿਆ ਔਰ ਇਹ ਇਹਦੇ ਲਈ ਉਹ ਕੌਮ ਦੇ ਲਈ ਕੌਮ ਦੇ ਲਈ ਵੱਡੇ ਦੋਸ਼ੀ ਸਮਝੇ ਜਾਂਦੇ ਨੇ ਔਰ ਉਹਨਾਂ ਨੇ ਕੱਲ ਜੋ ਕੀਤਾ ਉਹ ਇੱਕ ਗੁਨਾਹ ਕੀਤਾ ਹੋਣਾ ਕੀ ਚਾਹੀਦਾ ਹੁਣ ਇਹ ਹੀ ਚਾਹੀਦਾ ਕਿ ਕੌਮ ਨੂੰ ਕੱਲ ਜੋ ਘਟਨਾਵਾਂ ਵਾਪਰੀਆਂ ਨੇ ਉਸ ਦਾ ਗੰਭੀਰ ਨੋਟਿਸ ਲੈਣਾ ਚਾਹੀਦਾ ਇਹ ਗੱਲ ਨੂੰ ਆਈ ਗਈ ਨਹੀਂ ਕਰਨੀ ਚਾਹੀਦੀ ਜਥੇਦਾਰ ਲਾਤਾ ਨਮਾ ਲਾਤਾ ਅਸੀਂ ਨਵੇਂ ਦੇ ਕੋਲ ਚਲੇ ਗਏ ਉਹਨੂੰ ਮੈਮੋਰੰਡਮ ਦੇ ਆਏ ਪ੍ਰਵਾਨ ਕਰ ਲਿਆ ਪਹਿਲਾਂ ਤੇ ਸਾਡੀ ਸਾਰੀਆਂ ਸਿੱਖ ਸੰਪਰਦਾਵਾਂ ਨੂੰ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਜਿਸ ਦਿਨ ਬਾਦਲ ਕੇ ਇਨਾ ਦੀ ਦਸਤਾਰ ਬੰਦੀ ਲਈ ਤੁਹਾਨੂੰ ਬੁਲਾਉਣ ਤੁਹਾਨੂੰ ਸੱਦੇ ਦੇਣ ਤੁਹਾਨੂੰ ਆਪਣੀ ਗੱਲ ਕਹਿਣੀ ਚਾਹੀਦੀ ਹੈ ਕਿ ਸਾਨੂੰ ਤੁਹਾਡਾ ਇਹ ਸਿਸਟਮ ਪਰਵਾਹ ਨਹੀਂ ਹੈ ਜਿਸ ਤਰੀਕੇ ਦੇ ਨਾਲ ਤੁਸੀਂ ਜਹੇਦਾਰ ਨੂੰ અપਮਾਨਿਤ ਕਰਕੇ ਲਾਉਂਦੇ ਹੋ ਤੇ ਫਿਰ ਆਪਣੀ ਮਨਮਰਜੀ ਦੇ ਨਾਲ ਨਵੇਂ ਨਿਯੁਕਤ ਕਰਦੇ ਹੋ ਜਥੇਬੰਦੀਆਂ ਨੂੰ ਸੰਪਰਦਾਵਾਂ ਨੂੰ ਸ਼ਕਤੀਆਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ ਜਿੰਨੀ ਦੇਰ ਤੱਕ ਅਸੀਂ ਬਾਦਲਕਿਆਂ ਦੇ ਟਰੈਪ ਦੇ ਵਿੱਚ ਆ ਕੇ ਉਹਨਾਂ ਦੇ ਹਰ ਫੈਸਲੇ ਨੂੰ ਕਬੂਲ ਕਰਦੇ ਰਾਂਗੇ ਜਾਂ ਨੁਕਤਾਚੀਨੀ ਤੋਂ ਬਾਅਦ ਕਬੂਲ ਕਰਦੇ ਰਾਂਗੇ ਉਨੀ ਦੇਰ ਤੱਕ ਬਦਲ ਕੇ ਆਪਣੀ ਇਸ ਹਰਕਤ ਤੋਂ ਬਾਦ ਨਹੀਂ ਆਣਗੇ ਉਹ ਇਸ ਸਿਸਟਮ ਨੂੰ ਦਰਸਤ ਨਹੀਂ ਕਰਨਗੇ ਪੰਥਕ ਜੁਗਤ ਦਾ ਸਿਸਟਮ ਚਾਹੀਦਾ ਪੰਥ ਨੂੰ ਭਰੋਸੇ ਵਿੱਚ ਲੈ ਕੇ ਪੰਥ ਦੀ ਰਜਾਮੰਦੀ ਲੈ ਕੇ ਸਰਵ ਪ੍ਰਵਾਨਿਤ ਸ਼ਖਸੀਅਤ ਹੀ ਅਕਾਲ ਪੁਰਖ ਸਾਹਿਬ ਦੀ ਜਥੇਦਾਰ ਹੋਣੇ ਚਾਹੀਦੇ ਨੇ ਸੋ ਉਹ ਸਿਸਟਮ ਦੀ ਅਨਹੋਂਦ ਹੈ ਇਸੇ ਕਰਕੇ ਬਾਰ-ਬਾਰ ਸਾਨੂੰ ਇਸ ਤਰ੍ਹਾਂ ਦੀਆਂ ਸਥਿਤੀਆਂ ਜਿਹੜੀਆਂ ਅਨਸੁਖਾਵੀ ਸਥਿਤੀਆਂ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਸਾਡੀ ਅਪੀਲ ਜਥੇਦਾਰ ਸਹਿਬਾਨਾਂ ਨੂੰ ਵੀ ਹੈ ਗਿਆਨੀ ਕੁਲਦੀਪ ਸਿੰਘ ਜਿਹੜੇ ਕੱਲ ਜਿਨ੍ਹਾਂ ਦੀ ਕੱਲ ਚੋਣ ਕੀਤੀ ਗਈ ਹੈ ਸਾਡੀ ਅਪੀਲ ਉਹਨਾਂ ਨੂੰ ਹੈ ਕਿ ਤੁਸੀਂ ਵੀ ਸੁਚੇਤ ਹੋ ਜਾਓ ਤੁਹਾਡੇ ਕੋਲੋਂ ਇਹਨਾਂ ਨੇ 2 ਦਸੰਬਰ ਦੇ ਸਾਰੇ ਫੈਸਲੇ ਬਦਲवाने ਨੇ ਤੁਹਾਨੂੰ ਇਹਨਾਂ ਨੇ ਕਹਿਣਾ ਹੈ ਕਿ ਮੁੜ ਜਿਹੜਾ ਖਾਰਜ ਕੀਤਾ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਮਨਜ਼ੂਰ ਕੀਤਾ ਗਿਆ ਸੀ ਜਿਹੜਾ ਟਾਈਟਲ ਇਹਨਾਂ ਨੇ ਤੁਹਾਡੇ ਕੋਲੋਂ ਉਹ ਟਾਈਟਲ ਦੁਬਾਰਾ ਪ੍ਰਕਾਸ਼ ਸਿੰਘ ਬਾਦਲ ਨੂੰ ਦਵਾਣਾ ਫਕਰੀ ਕੌਮ ਵਾਲਾ ਤੁਹਾਡੇ ਕੋਲ ਉਹ ਇਨਾਂ ਨੇ ਪੰਜ ਮੈਂਬਰੀ ਪੈਨਲ ਉਹ ਰੱਦ ਕਰਵਾਣਾ ਹੈ ਤੁਹਾਡੇ ਕੋਲ ਉਹ ਇਨਾਂ ਨੇ ਹਰ ਉਹ ਫੈਸਲਾ ਕਰਵਾਣਾ ਹੈ ਜਿਹੜਾ 2 ਦਸੰਬਰ ਨੂੰ ਹੋਇਆ ਸੀ ਸਾਡੀ ਗਿਆਨੀ ਕੁਲਦੀਪ ਸਿੰਘ ਨੂੰ ਵੀ ਬੇਨਤੀ ਹੈ ਅਪੀਲ ਹੈ ਕਿ ਤੁਸੀਂ ਸੁਚੇਤ ਹੋ ਜਾਓ ਤੁਹਾਨੂੰ ਲਿਆਂਦਾ ਹੀ ਪੁਰਾਣੇ ਫੈਸਲਿਆਂ ਦੇ ਉੱਤੇ ਪਾਣੀ ਫੇਰਨ ਨਹੀਂ ਗਿਆ ਪੁਰਾਣੇ ਫੈਸਲੇ ਨੂੰ ਰੱਦ ਕਰਨ ਲਈ ਗਿਆ ਉਹ ਫੈਸਲੇ ਕੌਮ ਦੀਆਂ ਭਾਵਨਾਵਾਂ ਅਨੁਸਾਰ ਕੀਤੇ ਗਏ ਸੀ ਉਸ ਫੈਸਲੇ ਦੇ ਉੱਤੇ ਕੌਮ ਨੇ ਮੋਹਰ ਲਾਈਏ ਤੁਸੀਂ ਉਹਨਾਂ ਫੈਸਲਿਆਂ ਬਾਰੇ ਕੋਈ ਵੀ ਨਜ਼ਰਸਾਨੀ ਕਰਨ ਤੋਂ ਪਹਿਲਾਂ ਕੌਮ ਦੀਆਂ ਭਾਵਨਾਵਾਂ ਕੌਮ ਦੀਆਂ ਜਿਹੜੀਆਂ ਕੌਮ ਦੀ ਜਿਹੜੀ ਮੋਹਰ ਹੈ ਉਸ ਨੂੰ ਉਸ ਨੂੰ ਦੇਖ ਲੈਣਾ ਉਸ ਦੇ ਉੱਤੇ ਉਸ ਨੂੰ ਉਸ ਦੇ ਉੱਤੇ ਨਜ਼ਰਸਾਨੀ ਕਰ ਲੈਣਾ ਦੂਸਰੀ ਗੱਲ ਹੈ ਕਿ ਜਿਹੜੇ ਜਿਹੜੇ ਜਥੇਦਾਰ ਜਦੋਂ ਇਹ ਜਦੋਂ ਇਹ ਲਾਉਂਦੇ ਨੇ ਨਵੇਂ ਜਥੇਦਾਰਾਂ ਨੂੰ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜੇ ਸਾਡੇ ਪਹਿਲੇ ਜਥੇਦਾਰਾਂ ਦਾ ਇਹ ਹਸ਼ਰ ਕਰਦੇ ਨੇ ਤੇ ਸਾਡਾ ਵੀ ਇਹ ਇਹੀ ਹਸ਼ਰ ਕਰਨਗੇ ਜਦ ਤੱਕ ਅਸੀਂ ਇਹਨਾਂ ਦੀ ਗੱਲ ਮੰਨਦੇ ਰਾਂਗੇ ਉਨੀ ਦੇਰ ਤੱਕ ਅਸੀਂ ਜਥੇਦਾਰ ਦੀ ਪਦਵੀ ਤੇ ਰਹਾਂਗੇ ਜਦੋਂ ਅਸੀਂ ਪੰਥਕ ਰਵਾਇਤਾ ਅਨੁਸਾਰ ਗੁਰਮਤ ਅਨਸਾਰ ਤੇ ਅਕਾਲ ਤਖਤ ਦੀ ਮਰਿਆਦਾ ਅਨੁਸਾਰ ਫੈਸਲੇ ਕੀਤੇ ਸਾਡਾ ਵੀ ਹਸ਼ਰ ਇਹੀ ਹੋਏਗਾ ਸਾਡੀ ਤੇ ਬੇਨਤੀ ਹੈ ਕਿ ਜਿਹੜੇ ਨਵੇਂ ਜਥੇਦਾਰ ਉਹ ਇਹਨਾਂ ਨੂੰ ਨਾ ਕਰਦੇ ਕੋਈ ਕਹਿਣ ਕਿ ਅਸੀਂ ਤੁਹਾਡੇ ਇਸ ਤਰ੍ਹਾਂ ਦੇ ਆਪ ਖੁਦਰੇਪਨ ਦੇ ਨਾਲ ਇਹਨਾਂ ਥਾਵਾਂ ਤੇ ਨਹੀਂ ਬੈਠਣਾ ਜਿੰਨੀ ਦੇਰ ਤੱਕ ਸਾਨੂੰ ਪੰਥ ਪ੍ਰਵਾਨਤ ਨਹੀਂ ਕਰਦਾ ਪੰਥ ਪ੍ਰਵਾਨ ਨਹੀਂ ਕਰਦਾ ਜਿੰਨੀ ਦੇਰ ਤੱਕ ਅਸੀਂ ਪ੍ਰਮਾਨਿਤ ਸਿਸਟਮ ਰਾਹੀ ਨਹੀਂ ਆਉਂਦੇ ਅਸੀਂ ਇਹਨਾਂ ਪਦਮੀਆਂ ਤੇ ਬੈ ਕੇ ਇਹਨਾਂ ਪਦਮੀਆਂ ਨੂੰ ਨਾ ਛੋਟਾ ਕਰਨਾ ਤੇ ਨਾ ਹੀ ਅਸੀਂ ਕੌਮ ਦੇ ਵਿੱਚ ਨਵੇਂ ਬਖੇੜੇ ਪੈਦਾ ਕਰਨੇ ਨੇ ਸੋ ਸਾਨੂੰ ਸਾਡੀ ਬੇਨਤੀ ਹੈ ਨਾ ਸਾਰੀਆਂ ਸ਼ਕਤੀਆਂ ਨੂੰ ਕਿ ਤੁਸੀਂ ਜਿਹੜੇ ਰਾਜਨੀਤਿਕ ਲੋਗ ਨੇ ਜਿਹੜੇ ਅਕਾਲੀ ਨੇ ਜਿਹੜੇ ਬਾਦਲਕੇ ਨੇ ਇਹਨਾਂ ਦੇ ਇਸ ਟਰੈਪ ਦਾ ਹਿੱਸਾ ਨਾ ਬਣੋ ਤਾਂ ਤੁਹਾਡੀ ਸ਼ਕਤੀਸ਼ਤ ਦਾ ਵੀ ਕਦ ਵੱਡਾ ਹੋਏਗਾ ਤੇ ਪੰਥ ਵੀ ਇੱਕ ਨਵੇਂ ਬਖੇੜੇ ਤੋਂ ਇੱਕ ਨਵੀਂ ਵੰਡ ਤੋਂ ਬਚੇਗਾ ਸੋ ਸੋ ਜੋ ਇਸ ਜਗ੍ਹਾ ਤੇ ਉੱਤੇ ਜਾ ਕੇ ਗੱਲ ਪਹੁੰਚ ਗਈ ਹੈ ਮੈਂ ਸਮਝਦਾ ਕਿ ਜਥੇਦਾਰਾਂ ਨੂੰ ਵੀ ਆਪਣੀਆਂ ਜਿਹੜੀਆਂ ਆਪਣੇ ਜਿਹੜੇ ਉਹਨਾਂ ਦੇ ਕਾਰਜ ਖੇਤਰ ਨੇ ਜਿਹੜੇ ਉਹਨਾਂ ਦੇ ਜਿਹੜੇ ਉਹਨਾਂ ਦੇ ਕਾਰਜ ਨੇ ਉਹਨਾਂ ਦੇ ਉੱਤੇ ਵੀ ਨਜ਼ਰਸਾਨੀ ਮਾਰਨੀ ਚਾਹੀਦੀ ਹੈ ਜਥੇਦਾਰਾਂ ਦੇ ਜਿੰਨੇ ਜਦ ਇਹ ਜਥੇਦਾਰ ਤਖਤਾਂ ਦੇ ਬੈਠਦੇ ਨੇ ਔਰ ਔਰ ਅਗਰ ਤੁਸੀਂ ਜਿਹੜੇ ਜਥੇਦਾਰਾਂ ਨੂੰ ਫਾਰਕ ਕੀਤਾ ਗਿਆ ਅਗਰ ਤੁਸੀਂ ਇਹਨਾਂ ਦੀ ਵੀ ਕਾਰਗੁਜ਼ਾਰੀ ਪਿੱਛੇ ਦੇਖੋ ਤੇ ਗਿਆਨੀ ਹਰਪ੍ਰੀਤ ਸਿੰਘ ਦੂਸਰੇ ਤਿਹਰੇ ਕਿਸੇ ਸਮੇਂ ਦੇ ਉੱਤੇ ਇਸੇ ਅਕਾਲੀ ਦਲ ਬੱਦਲ ਦੀਆਂ ਦੀਆਂ ਸਫਤਾਂ ਵੀ ਗਾਉਂਦੇ ਰਹੇ ਨੇ। ਇਸੇ ਅਕਾਲੀ ਦਲ ਬੱਦਲ ਤੇ ਗੂੰਗਾਣ ਵੀ ਕਰਦੇ ਰਹੇ ਨੇ। ਔਰ ਜਦੋਂ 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 ਉਹ ਸਮਾਂ ਆ ਗਿਆ ਜਦੋਂ ਉਹਨਾਂ ਨੂੰ ਫਾਰਕ ਕਰ ਦਿੱਤਾ ਗਿਆ ਤੇ ਇਹੀ ਜਥੇਦਾਰ ਹੁਣ ਉਹਨਾਂ ਦੇ ਉੱਤੇ ਉਹ ਉਹਨਾਂ ਦੇ ਉੱਤੇ ਕਮੈਂਟ ਕਰ ਰਹੇ ਨੇ ਉਹਨਾਂ ਦੀ ਜਿਹੜੀ ਉਹਨਾਂ ਦੀ ਜਿਹੜੀਆਂ ਉਹਨਾਂ ਦੀ ਜਿਹੜੀ ਕਮੀਆਂ ਪੇਸ਼ੀਆਂ ਨੇ ਉਹਨਾਂ ਦੇ ਜਿਹੜੇ ਗੁਨਾਹ ਨੇ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਨੇ। ਤੋਂ ਸਾਨੂੰ ਸਾਨੂੰ ਇਹ ਵੀ ਲੱਗਦਾ ਹੈ ਕਿ ਜਥੇਦਾਰ ਜਿਹੜੇ ਇਹਨਾਂ ਤਖਤਾਂ ਤੇ ਬੈਠਦੇ ਨੇ ਉਹਨਾਂ ਨੂੰ ਪਹਿਲੇ ਦਿਨ ਤੋਂ ਬੜੇ ਸਪਸ਼ਟ ਹੋ ਕੇ ਬੜੀ ਧਿਆਨਤਦਾਰੀ ਦੇ ਨਾਲ ਕੌਮ ਦੇ ਕੌਮ ਦੇ ਮਕਸਦ ਨੂੰ ਅਕਾਲ ਤੱਕ ਦੀ ਸਰਵਉੱਚਤਾ ਨੂੰ ਅਕਾਲ ਤੱਕ ਦੀ ਸੈਕ੍ਰਿਟੀ ਨੂੰ ਧਿਆਨ ਵਿੱਚ ਰੱਖ ਕੇ ਫੈਸਲੇ ਕਰਨੇ ਚਾਹੀਦੇ ਦੇਖੋ ਗਿਆਨੀ ਰਗਵੀਰ ਸਿੰਘ ਇਸ ਨਾਟ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਇਹ ਤਾਂ ਗੱਲ ਸਮਝ ਲਈਏ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਨਹੀਂ ਹਨ ਉਹਨਾਂ ਦਾ ਸੁਭਾਅ ਆਪਣਾ ਬਿਲਕੁਲ ਵੱਖਰਾ ਹੈ ਔਰ ਰਿਜ਼ਰਵ ਰਹਿਣ ਵਾਲੀ ਸ਼ਖਸੀਅਤ ਨੇ ਔਰ ਇਹ ਗੱਲ ਇਕਲ ਸਾਨੂੰ ਪਤਾ ਸੀ ਕਿ ਗਿਆਨੀ ਰਗਵੀਰ ਸਿੰਘ ਗਿਆਨੀ ਹਰਪ੍ਰੀਤ ਸਿੰਘ ਵਾਗ ਕੋਈ ਵੀ ਕਮੈਂਟ ਨਹੀਂ ਕਰਨਗੇ ਉਹਨਾਂ ਦਾ ਆਪਣੀ ਸ਼ਖਸੀਅਤ ਹੈ ਆਪਣਾ ਸੁਭਾਅ ਹੈ ਉਹ ਹੱਲੀ ਵੀ ਇੱਕ ਨਰਮ ਰਵਈਆ ਰੱਖ ਕੇ ਇਸ ਇਸ ਜਿਹੜੀ ਬਦਲ ਕੇ ਦੀ ਜਿਹੜੀ ਜੁੰਡਲੀ ਹੈ ਇਸ ਨੂੰ ਇਸ ਨੂੰ ਸਰਖਰੂ ਕਰ ਰਹੇ ਨੇ ਇਹਨਾਂ ਬਾਰੇ ਉਹਨਾਂ ਨੂੰ ਇਹਨਾਂ ਬਾਰੇ ਸੰਗਤਾਂ ਨੂੰ ਦੱਸਣ ਤੋਂ ਉਹਨਾਂ ਨੇ ਵੀ ਗੁਰੇਜ਼ ਕੀਤਾ ਤੇ ਪਾਈ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਵੀ ਗੁਰੇਜ਼ ਕੀਤਾ ਜਦੋਂ ਉਹਨਾਂ ਨੇ ਆਪਣਾ ਅਸਤੀਫਾ ਦਿਆ ਉਹਨਾਂ ਨੇ ਵੀ ਨਹੀਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪਾਰਟੀ ਉਹਨਾਂ ਨੂੰ ਮਜਬੂਰ ਕਰ ਰਹੀ ਹੈ ਗਲਤ ਕੰਮ ਕਰਨ ਦੀ ਕੈਰ ਸਿਧਾਂਤਕ ਕੰਮ ਕਰਨ ਦੀ ਔਰ ਉਹਨਾਂ ਨੇ ਇਹ ਵੀ ਨਹੀਂ ਦੱਸਿਆ ਕਿ ਉਹਨਾਂ ਦੇ ਉੱਤੇ ਦਬਾਅ ਕਾਹਦਾ ਸੀ ਕਿਉਂ ਸੀ ਔਰ ਕਿਸ ਹੱਦ ਤੱਕ ਸੀ ਉਸੇ ਤਰੀਕੇ ਨਾਲ ਉਸੇ ਹੀ ਪੈਟਰਨ ਤੇ ਯਾਨੀ ਰਗਵੀਰ ਸਿੰਘ ਹੋਣੀ ਵੀ ਚੁੱਪਨੇ ਇਹ ਹਰ ਸ਼ਕਤੀ ਦੀ ਆਪਣੀ ਖਾਸੀਅਤ ਹੁੰਦੀ ਹੈ ਕਿ ਉਹ ਉਹ ਨਹੀਂ ਬੋਲਦੇ ਉਹ ਚੁੱਪ ਰਹਿ ਕੇ ਵੀ ਬਹੁਤ ਕੁਝ ਕਹਿਣਾ ਜਾ ਰਹੇ ਨੇ ਬਟ ਉਹਨਾਂ ਦੋਨਾਂ ਦਾ ਭਾਈ ਹਰਜਿੰਦਰ ਸਿੰਘ ਉਹਨਾਂ ਦਾ ਧਾਮੀ ਹੁੰਦਾ ਐਂਡ ਟਾਈਮਲੀ ਅਸਤੀਫਾ ਤੇ ਗਿਆਨੀ ਰਗਵੀਰ ਸਿੰਘ ਉਹਨਾਂ ਦਾ ਆਪਣੇ ਆਪਣੇ ਸੇਵਾ ਮੁਕਤੀ ਤੋਂ ਪਹਿਲਾਂ ਦੋ ਜਿਹੜੀਆਂ ਦੋ ਜਿਹੜੇ ਉਹਨਾਂ ਦੇ ਕਮੈਂਟ ਨੇ ਕਿ ਮੈਂ ਬੈਗਤਿਆਰ ਕੀਤਾ ਤਿਆਰ ਕੀਤਾ ਇੱਕ ਕਮੈਂਟ ਇਹ ਸੀਗਾ ਜਦੋਂ ਉਹਨਾਂ ਨੇ ਦਿੱਤਾ ਉਸ ਤੋਂ ਪਹਿਲਾਂ ਇੱਕ ਹੋਰ ਕਮੈਂਟ ਸੀਗਾ ਜਿਹੜਾ ਜਦੋਂ ਉਹਨਾਂ ਨੇ ਜਿਹੜਾ ਬਹੁਤ ਪਪੂਲਰ ਵੀ ਹੋਇਆ ਸੀਗਾ ਮੈਂ ਉਹ ਇੱਕ ਵਾਰੀ ਭੁੱਲ ਰਿਹਾ ਵਾਂ ਇਕਦਾ ਸੀ ਨਾ ਮੇਰਾ ਬੈਗ ਤਿਆਰ ਨੇ ਇੱਕ ਉਸ ਤੋਂ ਪਹਿਲਾਂ ਵੀ ਸੀਗਾ ਇਹਨਾਂ ਬਾਰੇ ਇਹ ਪੰਜ ਮੈਂਬਰੀ ਪੈਨਲ ਬਾਰੇ ਤਾਂ ਹਾਂ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਅੱਜ ਹੀ ਪਤਾ ਲੱਗਾ ਕਿ ਅਕਾਲਤਖ ਸਾਹਿਬ ਦਾ ਜਿਹੜਾ ਆਦੇਸ਼ ਹੈ ਉਹ ਸਿਰਫ ਚਾਰ ਦਿਵਾਰੀ ਤੱਕ ਹੈ ਉਹ ਦੋ ਕਮੈਂਟ ਮੇਰੇ ਖਿਆਲ ਆ ਕੱਲ ਅਕਾਲਗਰ ਹੋ ਜਾਂ ਅੱਜ ਨਹੀਂ ਬੋਲੇ ਨਾ ਤੇ ਕੋਈ ਗੱਲ ਨਹੀਂ ਜੋ ਦੋ ਕਮੈਂਟ ਉਹ ਬਤੌਰ ਜਥੇਦਾਰ ਕਹਿ ਗਏ ਨੇ ਨਾ ਉਹ ਹਿਸਟਰੀ ਦੇ ਵਿੱਚ ਦਰਜ ਹੋਣਗੇ ਤੁਸੀਂ ਇੱਕਲ ਕੀ ਇਹ ਕਿ ਜੋ ਸਿਸਟਮ ਕੱਲ ਹੋਇਆ ਉਹਨੂੰ ਰੱਦ ਕਰ ਚੁੱਕੀ ਹੈ ਕੌਮ ਦੇ 2015 ਇਸ ਸਬਤ ਕਾਬਲ ਜਥੇਦਾਰ ਨੂੰ ਮਿਲ ਸੀ ਕੌਮ ਨੇ ਇਹ ਵੀ ਬਹੁਤ ਬਾਦ ਨੇ ਪ੍ਰਮਾਨ ਨਹੀਂ ਸੀ ਬੁੜੇ ਫਿਰ ਕੌਮ ਕਿਧਰਲੇ ਪਾਸੇ ਚੱਲ ਕੌਮ ਮੈਂ ਪਹਿਲਾਂ ਕਹਿ ਚੁੱਕਾ ਕਿ ਕੌਮ ਦੋ ਹਿੱਸਿਆਂ ਦੇ ਵਿੱਚ ਲੰਮੇ ਸਮੇਂ ਤੋਂ ਵੰਡੀ ਹੋਈ ਹੈ ਇੱਕ ਹਿੱਸੇ ਨੇ ਫ੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਜਥੇਦਾਰਾਂ ਨੂੰ ਪ੍ਰਮਾਨਗੀ ਦਿੱਤੀ ਤੇ ਇੱਕ ਹਿੱਸੇ ਨੇ ਜਿਹੜਾ ਚੱਬੇ ਵਿਖੇ ਪੰਥਕ ਇਕੱਠ ਹੋਇਆ ਸੀ ਉਹਦੇ ਵੱਲੋਂ ਜਿਹੜੇ ਨਾਮਜ਼ਦ ਜਥੇਦਾਰ ਸੀ ਉਹਨਾਂ ਨੂੰ ਪ੍ਰਮਾਨਗੀ ਦਿੱਤੀ ਸੋ ਵੰਡ ਤਾਂ ਉਸ ਵੇਲੇ ਹੀ ਹੋ ਗਈ ਸੀਗੀ ਦੋ ਹਿੱਸਿਆਂ ਦੇ ਵਿੱਚ ਤੇ ਕੌਮ ਡੀ ਗਈ ਸੀ ਬਟ ਉਸੇ ਚੀਜ਼ ਨੂੰ ਚੱਲਦੇ ਚੱਲਦੇ ਅੱਜ ਤਕਰੀਬਨ 10 ਸਾਲ ਹੋ ਗਏ 2015 ਤੋਂ ਲੈ ਕੇ 10 ਸਾਲ 10 ਸਾਲ ਦੇ ਵਿੱਚ ਕੌਮ ਨੇ ਦੋ ਜਥੇਦਾਰਾਂ ਨੂੰ ਇੱਕੋ ਟਾਈਮ ਪ੍ਰਮਾਨਗੀ ਦਿੱਤੀ ਰੱਖੀ ਹੈ ਤੇ ਹੁਣ ਵੀ ਜੋ ਕੱਲ ਹੋਇਆ ਮੈਂ ਇਹ ਤਾਂ ਹੀ ਕਹਿ ਰਿਹਾ ਕਿ ਜਿਹੜੇ ਕੱਲ ਨਵੇਂ ਜਥੇਦਾਰ 20 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਪੇ ਗਏ ਨੇ ਉਹਨਾਂ ਦੇ ਨਾਲ ਵੀ ਉਹੀ ਹਸ਼ਰ ਹੋਣਾ ਜੋ ਪਹਿਲੇ ਜਥੇਦਾਰਾਂ ਦੇ ਨਾਲ ਪਿਛਲੇ ਦਸਾਂ ਸਾਲਾਂ ਤੋਂ ਹੋ ਰਿਹਾ ਕਸੀ ਇਹਦਾ ਸਿੰਘ ਸਾਹਿਬਾਂ ਦੇ ਵਿੱਚ ਗਿਆਨੀ ਫੂਲਾਸਾਂ ਦੀ ਝਲਕ ਵੇਖ ਲਈ ਤੁਸੀਂ ਕਹਿੰਦੇ ਝਲਕਾ ਪਰ ਗਿਆਨੀ ਜੀ ਦੇ ਆਪ ਘਰੇ ਸਿੰਘ ਸਾਹਿਬ ਕਹਿੰਦੇ ਮੇਰਾ ਬੈਗ ਤਿਆਰ ਆ ਤੇ ਫਿਰ ਲੋਕ ਉਥੇ ਕੀ ਵਿਸ਼ਵਾਸ ਕਰਨਗੇ ਜਿਹੜਾ ਤੁਸੀਂ ਕਹਿ ਰਹੇ ਕਿ ਉਹ ਕਮੈਂਟ ਕਰਕੇ ਤੇ ਇਤਿਹਾਸ ਰਚੂਗਾ ਜਦੋਂ ਆਪ ਹੀ ਕਹਿ ਰਹੇ ਕਿ ਮੈਂ ਜਾਣ ਵਾਸਤੇ ਤਿਆਰ ਮੈਨੂੰ ਘਰੋਂ ਭੇਜੋ ਮੈਂ ਪੱਤਰਕਾਰ ਦੇ ਸਵਾਲ ਦੇ ਜਵਾਬ ਵਿੱਚ ਕਿਹਾ ਸੀਗਾ ਕਿ ਜਿਹੜੇ ਉਹਨਾਂ ਦੇ ਦੋ ਪਹਿਲੇ ਕਮੈਂਟ ਸੀਗੇ ਉਹ ਆਪਣੇ ਆਪ ਦੇ ਵਿੱਚ ਬਾਦਲ ਕਿਆਂ ਨੂੰ ਐਕਸਪੋਜ਼ ਕਰਨ ਦੀ ਬਹੁਤ ਬਟ ਮੈਂ ਇਹ ਨਹੀਂ ਕਹਾਂ ਕਿ ਉਹ ਉਹਨਾਂ ਦੀ ਅਥਾਰਟੀ ਨੂੰ ਦੀ ਸਹੀ ਝਲਕ ਦਿੰਦੇ ਨੇ ਜਦੋਂ ਤੁਸੀਂ ਜਥੇਦਾਰ ਹੋਵੋ ਤੁਹਾਡੇ ਕੋਲ ਅਥਾਰਟੀ ਹੋਵੇ ਤੇ ਉਹਦੇ ਚ ਅਸਤੀਫੇ ਦੇ ਨੇ ਗਿਆਨੀ ਹਰਪ੍ਰੀਤ ਸਿੰਘ ਵਾਂਗੂ ਆ ਮਾਫ ਕਰਨਾ ਅਥਰੂ ਥੱਲੇ ਸੁੱਟ ਕੇ ਤੇ ਆਪਣੀ ਆਪਣੀ ਵੀਡੀਓ ਪਾਉਣੀ ਪਰਵਾਹ ਕਰਦਾ ਕੁਛ ਨਹੀਂ ਕਰਦੀ ਆਪਣੇ ਆਪ ਹੀ ਕਹਿਣਾ ਕਿ ਅਸੀਂ ਜਾਨ ਨੂੰ ਤਿਆਰ ਆਂ ਆਪਣੇ ਆਪ ਹੀ ਕਹਿਣਾ ਕਿ ਅਸੀਂ ਅਸਤੀਫੇ ਦੇ ਦਾਂਗੇ ਇਹ ਕੋਈ ਜਥੇਦਾਰਾਂ ਦੇ ਦੀ ਅਥਾਰਟੀ ਨੂੰ ਚਲਕਣ ਵਾਲੇ ਕਾਰਜ ਨਹੀਂ ਹੈਗੇ ਬੋਲ ਨਹੀਂ ਹੈਗੇ ਦੋਨਾਂ ਜਥੇਦਾਰਾਂ ਨੇ ਆਪਣੀ ਜਿਹੜੀ ਅਥਾਰਟੀਟਿਵ ਜਿਹੜੀ ਇਹਨਾਂ ਦੀ ਇਹਨਾਂ ਦੀ ਅਥਾਰਟੀਟਿਵ ਬੋਲ ਸੀ ਨਾ ਜਾਂ ਜਿਹੜੇ ਅਥਾਰਟੀਟਿਵ ਇਹਨਾਂ ਦੇ ਕੋਲ ਅਧਿਕਾਰ ਸੀ ਉਹ ਇਹਨਾਂ ਨੇ ਉਦਾਂ ਦਾ ਇਸਤੇਮਾਲ ਨਹੀਂ ਕੀਤਾ ਦੋਨਾਂ ਜ਼ਿੰਮੇਦਾਰਾਂ ਨੇ ਗਿਆਨੀ ਰਕबीर ਸਿੰਘ ਨੇ ਵੀ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਨਹੀਂ ਕੀਤਾ ਮੈਂ ਇਹ ਗੱਲ ਕਲੀਅਰ ਹੈ ਜੋ ਇਹ ਕਰ ਸਕਦੇ ਸੀ ਇਹਨਾਂ ਨੇ ਨਹੀਂ ਕੀਤਾ ਜੋ ਇਹ ਕਰ ਸਕਦੇ ਸੀ ਇਹਨਾਂ ਨੇ ਨਹੀਂ ਕੀਤਾ ਹਾਂ ਇਹਨਾਂ ਨੇ 2 ਦਸੰਬਰ ਨੂੰ ਇੱਕ ਬਹੁਤ ਵੱਡਾ ਫੈਸਲਾ ਲਿਆ ਪਰ 2 ਦਸੰਬਰ ਤੋਂ ਬਾਅਦ ਜੋ ਇਹ ਕਰ ਸਕਦੇ ਸੀ ਇਹਨਾਂ ਨੇ ਉਹ ਨਹੀਂ ਕੀਤਾ ਸ਼ਾਇਦ ਕਿਤੇ ਨਾ ਕਿਤੇ ਕੋਈ ਨਾ ਕੋਈ ਕੋਈ ਮਜਬੂਰੀ ਜਾਂ ਕੋਈ ਢਿਲ ਆਈ ਹੋਏਗੀ ਜਾਂ ਕਿਸੇ ਕਿਸੇ ਪਾਸੇ ਕੋਈ ਪ੍ਰੈਸ਼ਰ ਹੋਏਗਾ ਮੇਬੀ ਮੈਂ ਕਹਿ ਨਹੀਂ ਸਕਦਾ ਬਟ ਜੋ ਇਹਨਾਂ ਨੂੰ ਕਹਿਣਾ ਚਾਹੀਦਾ ਸੀ ਜੋ ਇਹਨਾਂ ਨੂੰ ਕਰਨਾ ਚਾਹੀਦਾ ਸੀ ਜੋ ਇਹਨਾਂ ਨੂੰ ਦੋ ਤਰੀਕ ਦੇ ਆਪਣੇ ਹੀ ਫੈਸਲੇ ਆਪ ਇੰਪਲੀਮੈਂਟ ਕਰਨੇ ਚਾਹੀਦੇ ਸੀ ਲਾਗੂ ਕਰਵਾਉਣੇ ਚਾਹੀਦੇ ਸੀ ਉਹ ਨਹੀਂ ਕਰ ਪਾਉਂਦੇ ਨਵੇਂ ਜੱਤੇ ਦਾ ਭਾਈ ਘੜ ਘਰ ਚੋਂ ਰਾਂਦਾ ਸੇਵਾ ਸੁਭਾਅ ਸੁਭਾਅ ਨੂੰ ਹੋਣਾ ਜੀ ਦੋ ਦਿਨਾਂ ਤੱਕ ਦੋ ਦਿਨਾਂ ਦਾ ਲਾਲ ਖਾਤਾ ਚਾਲੂ ਹੋਏਗਾ ਨਹੀਂ ਉਹ ਜਥੇਦਾਰਾਂ ਦੇ ਵਿੱਚ ਵਿੱਚ ਕਿਤੋਂ ਕਿਤੇ ਬੂਦੇ ਸੀ ਜਾਂ ਸੁਲਤਾਨ ਸਿੰਘ ਦਾਲਖਾਨ ਸਾਹੀ ਦੇਖਦੇ ਆ ਕੀ ਖਸੂਸ ਸੀ ਉਹਨਾਂ ਨੂੰ ਇਸ ਪੀਸ ਤੋਂ ਲਾਭ ਤਾਂ ਹੋਇਆ ਉਹਨਾਂ ਨੇ 2 ਦਸੰਬਰ ਦੇ ਫੈਸਲੇ ਕਰਨ ਵਾਲੇ ਸਾਰਿਆਂ ਦੀ ਬਲੀ ਲਗ ਸਭ ਦੀ ਬਲੀ ਲਗ ਸਭ 2 ਦਸੰਬਰ ਦੇ ਫੈਸਲਿਆਂ ਦੀ ਬਲੀ ਚੜੇ ਪਰ ਸਰ ਦੇਖੋ ਜਿਹੜਾ ਮੇਨ ਜਿਹੜਾ ਮੇਨ ਹੈ ਉਹਨਾਂ ਦਾ ਜੋ ਹੁਣ ਹੋਇਆ ਜੋ ਲਾਸਟ ਤੇ ਹੋਇਆ ਉਹ ਹੋਇਆ ਕਿ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਸਾਬਕਾ ਗਿਆਨੀ ਰਗਵੀਰ ਸਿੰਘ ਨੇ ਉਹਨਾਂ ਨੇ ਪੰਜ ਮੈਂਬਰੀ ਪੈਨਲ ਨੂੰ 18 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ ਜਿਹੜੇ ਜਿਹੜਾ ਥਾਪੜਾ ਦਿੱਤਾ ਹੈ ਜਿਹੜਾ ਅਕਾਲੀ ਦਲ ਨੂੰ ਕਿਹਾ ਕਿ ਤੁਸੀਂ ਆਪਣੀ ਭਰਤੀ ਸਟਾਰਟ ਕਰੋ ਇਹ ਲਾਸਟ ਜਿਹੜਾ ਉਹਨਾਂ ਦਾ ਫੈਸਲਾ ਸੀ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਥਾਪੜਾ ਦੇਣਾ ਉਸ ਤੋਂ ਬਾਅਦ ਉਹਨਾਂ ਦੀ ਕਲ ਬਲੀ ਲੈ ਗਈ ਇੱਕ ਮੇਨ ਪ੍ਰਮੁੱਖ ਕਾਰਨ ਹੁਣ ਤੁਹਾਨੂੰ ਕੀ ਲੱਗਦਾ ਜੱਥੇਬੰਦੀਆਂ ਜਾਂ ਕੌਮ ਦੀ ਨਜ਼ਰਾਂ ਦੇ ਅੰਦਰ ਬਸੇ ਲੱਗੀਆਂ ਹੋਈਆਂ ਹਨ ਉਹੜਾ ਕੀ ਕਿਹਾ 24 ਘੰਟਿਆਂ ਦਾ ਸਮਾਹ ਹੋ ਗਿਆ ਕੁਝ ਨਿਹੰਗ ਸਿੰਘ ਜੱਥੇਬੰਦੀਆਂ ਮੈਂ ਯਸੁਨਾ ਚੈਲੰਜ ਕੀਤਾ ਸੀ ਕਿ ਜੇ ਸਿੰਘ ਸਾਹਿਬ ਨੂੰ ਘਰ ਤੋਂ ਤੋਰਿਆ ਤੇ ਅਸੀਂ ਤੁਹਾਨੂੰ ਵੀ ਕਰਨ ਇਹ ਜੋ ਫੈਸਲੇ ਹੋਏ ਗੱਲਾਂ ਪਤਾ ਹੋ ਜਿਆ ਸਾਰਿਆਂ ਨੂੰ ਹੁਣ ਤਾਂ ਦੇਖੋ ਬਹੁਤ ਕੁਝ ਚਾਹੀਦਾ ਹੁਣਾਂ ਤੇ ਕੌਮ ਦੇ ਵਿੱਚ ਕੌਮ ਨੂੰ ਸੜਕਾਂ ਤੇ ਵੀ ਆਉਣਾ ਚਾਹੀਦਾ ਹੁਣਾਂ ਤੇ ਚਾਹੀਦਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤ੍ਰੀਮ ਕਮੇਟੀ ਨੇ ਜਿਹੜਾ ਕੱਲ ਫੈਸਲਾ ਲਿਆ ਉਹਨਾਂ ਨੂੰ ਘਰਾਂ ਤੋਂ ਕੱਢ ਕੇ ਬਾਹਰ ਖੜੇ ਕਰਕੇ ਚੌਰਾਹੇ ਦੇ ਵਿੱਚ ਉਹਨਾਂ ਨੂੰ ਸਜਾਵਾਂ ਦੇਣੀ ਚਾਹੀਦੀਆਂ ਹੁਣਾਂ ਦੇ ਬਹੁਤ ਕੁਝ ਚਾਹੀਦਾ ਬਹੁਤ ਕੁਝ ਹੈ ਕੌਮ ਨੇ ਕਰਨਾ ਪੰਥ ਨੇ ਕਰਨਾ ਨੌਜਵਾਨਾਂ ਨੇ ਕਰਨਾ ਕੌਮ ਜਾਂ ਜਥੇਬੰਦੀਆਂ ਕੌਮ ਵੀ ਤੇ ਜਥੇਬੰਦੀ ਮਤਲਬ ਜਥੇਬੰਦੀਆਂ ਕੌਮ ਦਾ ਹਿੱਸਾ ਹੀ ਹੁੰਦਾ ਨਾ ਕਿ ਮੈਂ ਤੁਸੀ ਕਹ ਤੁਸੀਂ ਪੁੱਛ ਰਹੇ ਹੋ ਹੋਣਾ ਕੀ ਚਾਹੀਦਾ ਮੈਂ ਕਹ ਹਣਾ ਤੇ ਬਹੁਤ ਕੁਝ ਚਾਹੀਦਾ ਹਣਾ ਤੇ ਬਹੁਤ ਕੁਝ ਚਾਹੀਦਾ ਬਟ ਕਿਹੜੀ ਚੀਜ਼ ਪਿਛਲੇ ਲੰਮੇ ਸਮੇਂ ਤੋਂ ਨਹੀਂ ਹੋ ਰਹੀ ਔਰ ਜਿਹੜੀ बार-बार ਅਸੀਂ ਨਮੋਸ਼ੀਆਂ ਦਾ ਜਦ ਸਾਹਮਣਾ ਕਰ ਰਹੇ ਹਾਂ ਉਹ ਚੀਜ਼ ਹੈ ਕਿ ਅਸੀਂ ਬਾਰ-ਬਾਰ ਇਹ ਕਹਿ ਰਹੇ ਹਾਂ ਕਿ ਅਕਾਦਿਕ ਸੈੱਬ ਦੇ ਜਿਹੜੇ ਜਥੇਦਾਰ ਜਿਹੜੇ ਖੁਦ ਉਸ ਪੋਸਟ ਤੇ ਪਦਮੀਆਂ ਤੇ ਬੈਠੇ ਨੇ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜਿੰਨੀ ਦੇਰ ਤੱਕ ਤੁਸੀਂ ਨਿਯੁਕਤੀ ਸੇਵਾ ਮੁਕਤੀ ਅਧਿਕਾਰ ਖੇਤਰ ਨੂੰ ਨਿਯਮਬੱਧ ਨਹੀਂ ਕਰੋਗੇ ਜਿੰਨੀ ਦੇਰ ਤੱਕ ਇਹਨੂੰ ਕੋਡਿਫਾਈਡ ਪੋਸਟ ਨੂੰ ਨਹੀਂ ਕਰੋਗੇ ਉਨੀ ਦੇਰ ਤੱਕ ਇਸ ਪੋਸਟ ਦੇ ਨਾਲ ਅਕਾਲੀ ਖਿਲਵਾੜ ਕਰਦੇ ਰਹਿਣਗੇ ਔਰ ਉਹ ਕਰ ਰਹੇ ਨੇ ਇੱਕ ਖਿਲਵਾੜ ਹੀ ਹੈ ਨਾ ਜੋ ਕੱਲ ਹੋਇਆ ਪੋਸਟ ਦਾ ਖਿਲਵਾੜ ਹੈ ਨਿਰਾਦਰੀ ਹੈ ਵਿਕਤੀਆਂ ਦੀ ਨਿਰਾਦਰੀ ਹੈ ਤੁਸੀਂ ਤੁਸੀਂ ਕੌਮ ਬਰਦਾਸ਼ਤ ਕਰ ਰਹੀ ਐ ਨਾ ਕੌਮ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਦੀ ਜਿਹੜੀ ਬੇਪਤੀ ਕਰਕੇ ਉਹਨੂੰ ਜਿਵੇਂ ਉਹਨੂੰ ਫਾਰਕ ਕੀਤਾ ਗਿਆ ਉਹਨੂੰ ਕੌਮ ਨੇ ਮਤਲਬ ਬਰਦਾਸ਼ਤ ਕਰ ਲਿਆ ਨਾ ਤੇ ਉਸ ਤੋਂ ਬਾਅਦ ਆਖਾਲੀ ਦਲ ਬਾਦਲ ਦੇ ਲੀਡਰਸ਼ਿਪ ਦੇ ਹੌਸਲੇ ਵਧੇ ਉਹਨਾਂ ਨੇ ਕੱਲ ਅਗਲਾ ਕਦਮ ਵੀ ਚੁੱਕਿਆ 1925 ਦੇ ਘੇਰੇ ਦੇ ਵਿੱਚ ਲਿਆਂਦਾ ਜਾਂਦਾ ਜੋ ਐਸਜੀਪੀਸੀ ਜਾਂ ਅੰਤਰੀ ਕਮੇਟੀ ਕਹਿ ਰਹੀ ਆ ਦਲ ਖਾਲਸਾ ਉਹਨੂੰ ਪਿਆ ਦਿੱਤਾ ਇਹਨਾਂ ਸਿੱਖ ਬਰਤਨਰ ਐਕਟ 1925 ਦੇ ਵਿੱਚ ਇਹ ਬੜਾ ਵੱਡਾ ਟਿਕਾਣਾ ਹੈ ਤੇ ਉਹਦੇ ਵਿੱਚ ਅ ਹੈਡ ਗਰੰਤੀ ਹੈ ਬੋਰਡ 1925 ਦੇ ਜਿਹੜਾ ਐਕਟ ਹੈ ਨਾ ਉਹਦੇ ਵਿੱਚ ਬੋਰਡ ਹੈਡ ਗਰੰਤੀ ਹੈ ਬਾਅਦ ਵਿੱਚ ਇੱਕ ਮਤੇ ਰਾਹੀਂ ਸ਼੍ਰੋਮਣੀ ਕਮੇਟੀ ਨੇ ਉਸ ਹੈਡ ਗਰੰਤੀ ਨੂੰ ਮਤੇ ਰਾਹੀਂ ਉਸ ਉਸ ਨੂੰ ਜਥੇਦਾਰ ਦੇ ਦੌਰ ਤੇ ਪਰਵਾਸ਼ਿਤ ਕਰ ਦਿੱਤਾ ਤੇ ਉਸ ਨੂੰ ਫਿਰ ਆਪਣੇ ਐਜ਼ ਅ ਏਮਪਲੋਏ ਦੇ ਉਸ ਦਾਇਰੇ ਤੋਂ ਕੱਟ ਕੇ ਤੇ ਬਾਰ ਕਰ ਦਿੱਤਾ ਤਾਂ ਕਿ ਉਹਨਾਂ ਦਾ ਸਤਕਾਰ ਬਣਿਆ ਰਵੇ ਹੁਣ ਕਾਗਜ਼ਾਂ ਦੇ ਵਿੱਚ ਤੇ ਉਹਨਾਂ ਨੂੰ ਸਤਕਾਰ ਦੇ ਦਿੱਤਾ ਪਰ ਅਮਲੀ ਤੌਰ ਤੇ ਅੱਜ ਵੀ ਉਹਨਾਂ ਦਾ ਨਰਾਦਰੀ ਕੀਤੀ ਜਾਂਦੀ ਹੈ ਇਹ ਪੈਸਾ ਕੱਲ ਜਿਸ ਤਰੀਕੇ ਨਾਲ ਹੋਇਆ ਪ੍ਰਧਾਨ ਸਾਹਿਬ ਵੀ ਨਹੀਂ ਸੀ ਕਾਰਜਕਾਰੀ ਪ੍ਰਧਾਨ ਸੀ ਕੀ ਸਮਝੋ ਇੰਨੀ ਕਿ ਲੋਡ ਪੈ ਗਈ ਕਿ ਸਭ ਤੋਂ ਪਹਿਲੇ ਪ੍ਰਧਾਨ ਦੇ ਉੱਤੇ ਫੈਸਲਾ ਕਰਨ ਦੀ بجائے ਜੈਦਰਾ ਤੇ ਫੈਸਲਾ ਕਰਨਾ ਪਿਆ ਮੇਰੇ ਖਿਆਲ ਆ ਕੱਲ ਦਾ ਫੈਸਲਾ ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਵਿੱਚ ਚੈਲੇਂਜੇਬਲ ਹੈ ਅਗਰ ਹਾਂ ਬਿਲਕੁਲ ਇਹ ਅਗਰ ਕੋਈ ਅੱਗੇ ਵੱਧ ਕੇ ਇਹਨੂੰ ਚੈਲੰਜ ਕਰਨਾ ਚਾਹੇ ਔਰ ਸ਼ਾਇਦ ਕੁਝ ਕੁਝ ਲੋਗ ਇਹਨੂੰ ਕਰਨ ਦੀ ਸੋਚ ਵੀ ਰਹੇ ਨੇ ਅਗਰ ਉਹ ਅਗਰ ਉਹ ਆਪਣਾ ਇਹਨੂੰ ਅਮਲ ਦੇ ਵਿੱਚ ਲਿਆਉਂਦੇ ਨੇ ਤੇ ਇਹ ਚੈਲੈਂਜੇਬਲ ਹੈ ਔਰ ਇਹ ਚੈਲੰਜ ਹੋਏਗਾ ਨਹੀਂ ਪਰ ਇੱਕ ਕਾਰਜਕਾਰੀ ਪ੍ਰਧਾਨ ਲਾ ਕੇ ਅਚਾਨਕ ਉਹਨੂੰ ਕਰ ਦੇਣਾ ਇੰਨੀ ਕਿਹੜੀ ਲੋੜ ਕਿ ਇੰਨੀ ਜਲਦ ਕਿਉਂ ਦੇਖੋ ਮੈਂ ਤੇ ਪਹਿਲਾਂ ਕਲੀਅਰ ਕਰ ਦਿੱਤਾ ਕਿ ਜਿਹੜਾ ਵਿਗਿਆਨੀ ਰਗਵੀਰ ਸਿੰਘ ਨੇ ਥਾਪੜਾ ਦਿੱਤਾ 18 ਮਾਰਚ ਨੂੰ ਜਿਹੜੀ ਨਵੀਂ ਭਰਤੀ ਸ਼ੁਰੂ ਹੋਣੀ ਸੀ ਅਕਾਲੀ ਦਲ ਨੂੰ ਫਿਕਰ ਲੱਗ ਗਿਆ ਕਿ ਅਕਾਲ ਤਖਤ ਦੀ ਸਰਪ੍ਰਸਤੀ ਹੈ ਅਕਾਲ ਤਖਤ ਦੀ ਅਗਵਾਈ ਹੈ ਜਿਹੜੀ ਨਵੇਂ ਭਰਤੀ ਆਉਣੀ ਹੈ ਸਿੱਖਾਂ ਨੇ ਸਾਰਿਆਂ ਨੇ ਉਧਰ ਚਲੇ ਜਾਣਾ ਔਰ ਅਸੀਂ ਖੋਖਲੇ ਦੇ ਖੋਖਲੇ ਖਾਲੀ ਦੇ ਖਾਲੀ ਹੋ ਜਾਣਾ ਉਹਨੂੰ ਆਪਣਾ ਡਰ ਪੈ ਗਿਆ ਸੀ ਆਪਣੀ ਹੋਂਦ ਦਾ ਅਕਾਲੀ ਦਲ ਨੂੰ ਆਪਣੀ ਸੁਖਬੀਰ ਬਾਦਲ ਨੂੰ ਆਪਣੀ ਪਾਰਟੀ ਦੀ ਹੋਂਦ ਦਾ ਡਰ ਪੈ ਗਿਆ ਸੀ ਕਿ 18 ਤਰੀਕ ਨੂੰ ਪੰਥ ਨੇ ਉਸ ਅਕਾਲੀ ਦਲ ਵੱਲ ਚਲੇ ਜਾਣਾ ਹੈ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਹੈ ਦੀਦੀ ਪੱਤੀ ਜਰੂਰ ਹੋਣ ਜਾਣੀ ਇੱਕ ਬਾਬਾ ਟੇਕ ਸਿੰਘ ਤਰੌਣਾ ਜਿਹਨੂੰ ਦੰਦਮਾ ਸਾਹਿਬ ਦਾ ਦੇਖਦਾਰ ਲਾਇਆ ਗਿਆ ਜਿਹਦੇ ਜਿਹਦੇ ਬਾਬਤ ਸੋਸ਼ਲ ਮੀਡੀਆ ਤੇ ਵਿਵਾਦਿਤ ਟਿੱਪਣੀ ਮੈਂ ਮੈਂ ਪੜੀਆਂ ਨੇ ਤੇ ਮੈਂ ਜਾਣਦਾ ਵੀ ਹਾਂ ਬਟ ਕੀ ਕਹਿ ਸਕਦੇ ਆ ਜਦੋਂ ਪੂਰਾ ਸਿਸਟਮ ਹੀ ਵਿਗੜਿਆ ਹੋਵੇ ਤੇ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਨੇ ਫੈਸਲਾ ਕੀਤਾ ਇਹ ਤਾਂ ਹੁਣ ਉਹ ਜਵਾਬ ਦੇਣਗੇ ਕਿ ਉਹਨਾਂ ਨੇ ਇਸ ਤਰ੍ਹਾਂ ਵਿਵਾਦਿਤ ਵਿਅਕਤੀ ਨੂੰ ਕਿਉਂ ਲਾਇਆ ਨਹੀਂ ਇਹ ਵੱਡੀ ਪਦਵੀ ਤੇ ਸਰਕਾਰ ਤੋਂ ਸ਼ਖਸੀਅਤ ਦੀ ਖਾ ਦੇ ਇਹ ਹੋ ਜੀ ਸਿਸਟਮ ਲੌਂਡ ਦਾ ਕਾਜ ਜਾਂ ਚੈਲੰਜ ਕਰਕੇ ਕਿਤੇ ਕਰੋਗੇ ਜਾਂ ਵਾਦਾਂ ਦੇ ਵਿੱਚ ਆਪ ਤੀਕਣਾ ਛਾਉਣਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੰਦਾ ਕਿ ਅਸੀਂ ਉਸ ਜਿਹੜੇ ਵੀ ਜਿਹੜੇ ਵੀ ਕੱਲ ਫੈਸਲੇ ਹੋਏ ਨੇ ਅਸੀਂ ਕਲੀਅਰ ਕਰ ਦਿੱਤਾ ਕਿ ਕੌਮ ਦੇ ਬਹੁਤ ਵੱਡੇ ਹਿੱਸੇ ਨੇ ਇਹਨੂੰ ਪ੍ਰਵਾਨ ਨਹੀਂ ਕਰਨੇ। ਔਰ ਇਹ ਗੱਲ ਖਾਲੀਦਲ ਬਾਗਲ ਨੂੰ ਫੈਸਲੇ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਜੀ ਠੀਕ ਹੈ ਜੀ ਥੈਂਕ ਯੂ ਇਹਦਾ ਪੂਰਾ ਕਰਦਾ ਹਾਂ। no <laughs>